ਬਹੁਤ ਵਧੀਆ ਪੜ੍ਹਾਈ ਹੁੰਦੀ ਹੈ?
ਹਾਂਜੀ, ਬਹੁਤ ਵਧੀਆ, ਸਟਾਫ ਬਹੁਤ ਵਧੀਆ ਹੈ, ਸਪੈਸ਼ਲੀ ਸਾਡੇ ਇੰਚਾਰਜ, ਸਾਡੇ ਪ੍ਰਿੰਸੀਪਲ ਸਰ, ਸਾਰੇ ਸਟਾਫ ਬਹੁਤ ਵਧੀਆ।
ਸਹਿਯੋਗ?
ਹਾਂਜੀ, ਸਾਰਿਆਂ ਦੇ ਬਹੁਤ ਸਹਿਯੋਗ ਰਿਹਾ। ਸੁਗੰਧ ਮੈਮ ਮੈਨੂੰ ਬਹੁਤ ਮੋਟੀਵੇਟ ਕਰਦੇ ਹੁੰਦੇ ਸੀ। ਸੁਗੰਧ ਮੈਮ ਨਹੀਂ, ਸਾਰੇ ਸਟਾਫ ਮੈਂਬਰਸ ਬਹੁਤ ਮੋਟੀਵੇਟ ਕਰਦੇ ਹੁੰਦੇ ਸੀ।
ਫਿਊਚਰ 'ਚ ਕੀ ਬਣਨਾ ਚਾਹੁੰਦੇ ਹੋ?
IAS।
IAS ਬਣ ਕੇ ਕੀ ਕਰੋਗੇ?
ਸਮਾਜ ਸੁਧਾਰਕ ਸਰ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਸੰਦੀਪ ਸਾਹਿਲ ਜੀ।
ਸੰਦੀਪ, ਤੁਹਾਡੇ ਪਿੰਡ ਦੀ ਬੱਚੀ ਨੇ ਅਚੀਵਮੈਂਟ ਕੀਤੀ ਹੈ, ਕਿਵੇਂ ਦੇਖਦੇ ਹੋ?
ਸਰ, ਸਾਡੇ ਲਈ ਬਹੁਤ ਬੜੀ ਮਾਣ ਵਾਲੀ ਗੱਲ ਹੈ ਇਹ ਕਿ ਬੱਚੀ ਨੇ, ਲਵਪ੍ਰੀਤ ਕੌਰ ਨੇ ਸਾਡਾ ਨਾਂ ਰੋਸ਼ਨ ਕੀਤਾ ਸਾਰੇ ਪੰਜਾਬ 'ਚ, ਸਾਰੇ ਆਲ ਵਰਲਡ 'ਚ। ਤੇ ਸਾਡੇ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਿੱਧੂਵਾਲ ਦੇ ਟੀਚਰਾਂ ਦਾ ਵੀ ਬਹੁਤ ਸਹਿਯੋਗ ਰਿਹਾ, ਇਹਨਾਂ ਦੇ ਮਾਤਾ ਪਿਤਾ ਦਾ ਵੀ ਸਹਿਯੋਗ ਰਿਹਾ। ਤੇ ਬਾਕੀ ਸਾਡਾ ਟੀਚਾ ਹੀ ਇਹੀ ਹੈ, ਸਾਡੀ ਸਰਕਾਰ ਦਾ ਟੀਚਾ ਇਹ ਹੈ ਵੀ ਸਾਡੇ ਸਕੂਲ ਨੇ ਜਿਹੜੇ ਇਹ ਪਹਿਲ ਦੇ ਆਧਾਰ ਤੇ, ਪਹਿਲ ਦੇ ਨੰਬਰ ਤੇ ਚੱਲਣ ਇਹ, ਕਿਉਂਕਿ ਹਜੇ ਤਾਂ ਸਾਨੂੰ 2 ਸਾਲ ਹੀ ਹੋਏ ਨੇ ਨਾ, ਹਜੇ ਸਾਡੇ 3 ਸਾਲ ਬਾਕੀ ਨੇ। ਤੁਸੀਂ ਐਦੋਂ ਗਾਹਾਂ ਰਿਜ਼ਲਟ ਦੇਖਿਓ ਬੱਚਿਆਂ ਦੇ ਕਿੰਨੇ ਵਧੀਆ ਹੋਣਗੇ।
ਸੰਦੀਪ, ਕਿਵੇਂ ਦਾ ਜਿਹੜਾ ਸਵਾਗਤ ਕੀਤਾ ਗਿਆ ਬੇਟੀ ਦਾ, ਕਿਵੇਂ ਦਾ ਹੁਣ ਅੱਗੇ ਪ੍ਰੋਗਰਾਮ ਹੈਗਾ?
ਪ੍ਰੋਗਰਾਮ ਸਰ, ਹੁਣ ਨਾ ਆਪਣਾ ਸਕੂਲ ਦੇ ਵਿੱਚ ਕੁੜੀ ਨੂੰ ਮੈਮੋਂਟਸ ਦਿੱਤੇ ਗਏ ਤੇ ਹੁਣ ਇਹਦਾ ਨਾ ਜਿਹੜੇ ਲਾਗੇ ਪਿੰਡ ਨੇ, ਜੱਸੋਵਾਲ ਹੋ ਗਿਆ, ਸਿੱਧੂਵਾਲ ਹੋ ਗਿਆ, ਉੱਚਾ ਗਾਂਵ ਹੋ ਗਿਆ, ਮਤਲਬ ਇਹ ਪਿੰਡਾਂ 'ਚ ਨਾ ਅਸੀਂ ਪ੍ਰੇਰਿਤ ਕਰਨਾ ਹੋਰ ਜਵਾਕਾਂ ਨੂੰ ਵੀ ਵੀ ਤੁਸੀਂ ਇਹਦੇ ਤਰ੍ਹਾਂ ਪਹਿਲ ਦੇ ਆਧਾਰ 'ਤੇ, ਮੈਰਿਟ ਦੇ ਆਧਾਰ 'ਤੇ ਆਓ, ਕਿਉਂਕਿ ਸਾਡੀ ਬੱਚੀ ਨੇ ਬਹੁਤ ਸਾਡਾ ਨਾਂ ਰੋਸ਼ਨ ਕਰਤਾ, ਕਿਉਂਕਿ 9ਵੇਂ ਸਥਾਨ ਬਹੁਤ ਵੱਡੀ ਗੱਲ ਹੈ ਸਾਰੇ ਪੰਜਾਬ 'ਚ।
ਤੇ ਬਾਈ ਜੀ, ਸੀਐਮ ਸਾਹਿਬ ਦਾ ਸੁਪਨਾ ਸੀਗਾ ਸਿੱਖਿਆ ਨੂੰ ਲੈ ਕੇ, ਕਿਵੇਂ ਦੇਖਦੇ ਹੋਗੇ, ਕਿੰਨਾ ਕੁ ਪੂਰ ਚੜ੍ਹਦਾ ਦਿਖਾਈ
ਕੀ ਲੱਗਦਾ ਫਰਕ ਪੈ ਰਿਹਾ?
ਹਾਂਜੀ ਸਰ, ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਵੱਧ ਗਈ, ਬੱਚਿਆਂ ਦੀ ਗਿਣਤੀ ਬਹੁਤ ਵੱਧ ਗਈ ਅਤੇ ਸਾਡਾ ਟੀਚਾ ਹੀ ਇਹੀ ਹੈ, ਇੱਕ ਹੈਲਥ ਦਾ ਅਤੇ ਇੱਕ ਸਿਹਤ ਦਾ ਅਤੇ ਇੱਕ ਸਿੱਖਿਆ ਦਾ, ਕਿਉਂਕਿ ਅਸੀਂ ਇਹ ਨੰਬਰ 1 ਬਣਾਉਣਾ, ਕਿਉਂਕਿ ਸਾਡੇ ਬੱਚੇ ਨੇ ਨਾ ਜਿਹੜੇ ਇਹ ਵਧੀਆ ਪੜ੍ਹ ਲਿਖ ਜਾਣਗੇ ਤਾਂ ਵਧੀਆ ਅਫਸਰ ਬਣਨਗੇ।
ਦੇ ਰਿਹਾ ਅੱਜ ਸਰਕਾਰੀ?
ਕਿਉਂਕਿ ਪਹਿਲਾਂ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਸੀ, ਚਲੋ ਉਹ ਆਪਾਂ ਕਾਹਨੂੰ ਛੇੜਨਾ ਹਨਾ ਉਹ ਗੱਲਾਂ, ਤਾਂ ਆਪਣਾ ਟੀਚਾ ਵਿਕਾਸ ਦਾ ਅਤੇ ਪੜ੍ਹਾਈ ਦਾ ਅਤੇ ਸਿਹਤ ਦਾ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਰਿਟਾਇਰਡ ਪ੍ਰਿੰਸੀਪਲ ਜਸਪਾਲ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਿੱਧੂਵਾਲ ਤੋਂ 31 ਮਾਰਚ ਨੂੰ ਰਿਟਾਇਰ ਹੋਇਆ ਜੀ।
ਜੀ ਸਰ, ਅੱਜ ਬੱਚੀ 9ਵੇਂ ਨੰਬਰ ਤੇ ਆਈ ਹੈ ਪੰਜਾਬ 'ਚ, ਕਿ ਸਰਕਾਰੀ ਸਕੂਲ ਦੀ ਬੱਚੀ, ਕਿਵੇਂ ਲੱਗਦਾ?
ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਮੇਰੇ ਸਕੂਲ ਦੀ ਬੱਚੀ ਹੈ ਲਵਪ੍ਰੀਤ, ਪੁੱਤਰੀ ਸਰਦਾਰ ਗੁਰਪਾਲ ਸਿੰਘ, ਜਿਹੜੀ ਕਿ ਮੈਰਿਟ ਦੇ ਵਿੱਚ 9ਵਾਂ ਨੰਬਰ ਜਿਹਨੇ ਪ੍ਰਾਪਤ ਕੀਤਾ ਹੈ। ਬਹੁਤ ਖੁਸ਼ੀ ਹੋ ਰਹੀ ਹੈ, ਮੇਰਾ ਸਟਾਫ ਬਹੁਤ ਖੁਸ਼ ਹੈ, ਮੈਨੂੰ ਬਹੁਤ ਖੁਸ਼ੀ ਹੈ।
ਜੀ ਜਸਪਾਲ ਜੀ, ਕੀ ਲੱਗਦਾ ਸਰਕਾਰੀ ਸਕੂਲਾਂ 'ਚ ਪਹਿਲਾਂ ਇਹ ਗੱਲ ਹੁੰਦੀ ਵੀ ਲੋਕ ਬੱਚੇ ਨਹੀਂ ਸੀ ਪੜ੍ਹਾਉਂਦੇ, ਪਰ ਹੁਣ ਸਮਾਂ ਬਦਲ ਰਿਹਾ, ਸਰਕਾਰੀ ਸਕੂਲ ਹਾਈ ਟੈਕ ਹੋ ਰਹੇ ਨੇ, ਬੱਚੇ ਬਹੁਤ ਵਧੀਆ ਪ੍ਰਾਪਤੀਆਂ ਕਰ ਰਹੇ ਨੇ।
ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਜਿਹੜੇ ਆਪਣੇ ਬੱਚੇ ਨੇ ਉਹ ਸਰਕਾਰੀ ਸਕੂਲਾਂ 'ਚ ਪੜ੍ਹਾਉਣ, ਆਪਦੀ ਜਿਹੜੀ ਲੁੱਟ ਤੋਂ ਬਚਣ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਇਸ ਸਮੇਂ ਇਨਫਰਾਸਟਰਕਚਰ ਪੂਰਾ ਹੈ, ਸਟਾਫ ਪੂਰਾ ਹੈ, ਪੜ੍ਹਾਈ ਦੀ ਕੋਈ ਕਮੀ ਨਹੀਂ ਹੈ, ਭਾਵੇਂ ਉਹ ਖੇਡਾਂ ਦਾ ਖੇਤਰ ਹੈ, ਭਾਵੇਂ ਉਹ ਪੜ੍ਹਾਈ ਦਾ ਖੇਤਰ ਹੈ।
ਜੀ ਹੂੰ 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 ਹੂੰ
ਹੁਣ ਜਿਵੇਂ ਕਿ ਤੁਸੀਂ ਦੇਖਦੇ ਹੋ ਵੀ ਕਿ ਮੇਰੇ ਸਕੂਲ ਦੀ ਬੱਚੀ ਮੈਰਿਟ 'ਚ ਆਈ ਹੈ, 9ਵੀਂ ਪੋਜੀਸ਼ਨ ਹੈ ਸਟੇਟ 'ਚੋਂ, ਔਰ ਹੋਰ ਵੀ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੇ ਬਹੁਤ ਮੈਰਿਟ ਦੇ ਨੇੜੇ ਨੇ।
ਹੂੰ ਹੂੰ ਹੂੰ।
ਜਿਹੜਾ ਆਉਣ ਵਾਲਾ ਸਮਾਂ ਹੈ, ਜਿਹੜੇ ਅਗਲੇ ਸਾਲ ਇਹ ਇੱਕ ਨਹੀਂ ਸਾਡੇ 11 ਬੱਚੇ ਹੋਣਗੇ।